ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਲਗਾਤਾਰ ਬਿਜਾਈ ਦਾ ਕੰਮ ਜਿਹੜਾ ਪੂਰੇ ਜੋਰਾਂ ਸ਼ੋਰਾਂ ਤੇ ਹੈ। ਹਰੇਕ ਨੂੰ ਐ ਹੋ ਰਿਹਾ ਵੀ ਮੈਂ ਨਾ ਪਿੱਛੇ ਰਹਿ ਜਾ, ਮੈਂ ਨਾ ਪਿੱਛੇ ਰਹਿ ਜਾ। ਡੀਏਪੀ ਕਿਸੇ ਨੂੰ ਨਹੀਂ ਮਿਲਦੀ, ਭਾਜੜਾਂ ਪਈਆਂ ਪਈਆਂ ਜੱਟਾਂ ਨੂੰ। ਉਧਰੋਂ ਝੋਨੇ ਦਾ ਹੁਣ ਜਿਹੜਾ ਹੁਣ ਵੱਢਿਆ ਜਾ ਰਿਹਾ, ਜਿਵੇਂ ਉਹ ਕੰਬਾਈਨ ਲੱਗੀ ਪਈ ਹੈ, ਇਹਦਾ ਮੋਇਸਚਰ ਬਹੁਤ ਜ਼ਿਆਦਾ ਆ ਰਿਹਾ ਹਨਾ। ਕੰਮ ਟੇਢਾ ਹੀ ਹੋਈ ਜਾਂਦਾ ਦਿਨੋਂ ਦਿਨ। ਉੱਤਰੋਂ ਮੌਸਮ ਆ ਜਿਹੜਾ ਉਹ ਹੁਣ ਤੁਸੀਂ ਐ ਲਾ ਲਓ ਵੀ ਇੰਨੇ ਕੁ ਵਾਹਣ ਦੇ ਵਿੱਚ ਇੱਕ ਉਹ ਟਰੈਕਟਰ ਲੱਗਿਆ ਪਿਆ ਹਨਾ, ਇੱਕ ਉਹ ਟਰੈਕਟਰ ਲੱਗਿਆ ਪਿਆ, ਇੱਕ ਕੰਬਾਈਨ ਲੱਗੀ ਪਈ ਆ, ਇੱਕ ਉਹ ਵਾਹੀ ਜਾਂਦਾ ਪਰਲੇ ਪਾਸੇ। ਸਾਰੇ ਇਹਨੂੰ ਐ ਵੀ ਮੈਂ ਪਹਿਲਾਂ ਕਰ ਲਾਂ, ਮੈਂ ਪਹਿਲਾਂ ਕਰ ਲਾਂ, ਮੈਂ ਪਹਿਲਾਂ ਕਰ ਲਾਂ। ਇੱਕ ਮੈਂ ਵੀਡੀਓ ਪਾਈ ਸੀ ਵੀ ਵੱਟਾਂ ਵੀਰੇ, ਵੱਟਾਂ ਜੇ ਤੁਸੀਂ ਨਾਲ ਦੀ ਨਾਲ ਪਾ ਦੋਗੇ ਹਨਾ, ਜਿਵੇਂ ਮਤਲਬ ਅੱਜ ਬੀਜਤੀ, ਇੱਕ ਦਿਨ ਦੇ ਅੰਦਰ ਅੰਦਰ ਜੇ ਵੱਟ ਪੈ ਜੇ ਤਾਂ ਵੱਟ ਵਾਲੀ ਥਾਂ ਦੇ ਉੱਤੇ ਜਿਹੜੇ ਛਿੱਟੇ ਲੱਗਦੇ ਨੇ ਨਾ, ਉਹ ਮੋਟੇ ਲੱਗਦੇ ਆ। ਕਦੇ ਵੀ ਨੋਟ ਕਰਿਓ, ਵੱਟਾਂ ਨਾਲ ਕਦੇ ਵੀ ਫਸਲ ਨਹੀਂ ਘਟਦੀ ਹੁੰਦੀ, ਇਹ ਪਰਤਿਆਈ ਹੋਈ ਗੱਲ ਆ ਹਨਾ। ਨਿੱਕਾ ਜਿੱਡਾ ਕਿਆਰਾ ਹੋਊਗਾ ਉਨਾ ਪਾਣੀ ਆ ਜਿਹੜਾ ਘੱਟ ਪਊਗਾ। ਕਣਕ ਨੂੰ ਪਾਣੀ ਘੱਟ ਹੀ ਚਾਹੀਦਾ ਹੁੰਦਾ। ਜਿੰਨਾ ਵੱਡਾ ਕਿਆਰਾ ਹੋਊਗਾ, ਭਰ ਕੇ ਜਦੋਂ ਲਾਉਣੇ ਆ ਪਾਣੀ, ਜੇ ਜਿੱਥੇ ਪਾਣੀ ਖੜ ਜੇ ਉੱਥੇ ਸਮਝ ਲਓ ਕਣਕ ਆ ਜਿਹੜੀ ਉਹ ਦਬ ਜਾਂਦੀ ਆ। ਤੇ ਵਾਹਣ ਜਿੰਨਾ ਵੀ ਕਣਕ ਬੀਜਣੀ ਆ, ਜਿਹੜੇ ਮਰਜ਼ੀ ਮੈਥਡ ਨਾਲ ਬੀਜੋ। ਹੁਣ ਅੱਜ ਤੋਂ ਬਾਅਦ ਬੀ ਆ ਜਿਹੜਾ ਉਹ ਪੰਤਾਲੀ ਤੋਂ ਲੈ ਕੇ ਅੜਤਾਲੀ ਕਿਲੋ ਪਾਉਣਾ, ਤੇ ਦਿਨੋਂ ਬਾਏ ਦਿਨ ਜਿੰਨੀ ਜਿੰਨੀ ਲੇਟ ਹੋਈ ਜਾਊਗੀ ਉਨੇ ਉਨੇ ਦਿਨ ਅੱਜ ਤੋਂ ਕਣਕ ਆ ਜਿਹੜੀ ਉਹ ਲੇਟ ਨਿਕਲਣੀ ਲੱਗ ਜੂਗੀ, ਠੀਕ ਹੈ, ਕਿਉਂਕਿ ਮੌਸਮ ਹੈ ਜਿਹੜਾ ਉਹ ਹੁਣ ਹੋਇਆ ਵਧੀਆ। ਚਾਹੇ ਅੱਠ ਸੌ ਛੱਬੀ ਬੀਜੋ, ਜਿੰਨੀਆਂ ਵੀ ਯੂਨੀਵਰਸਿਟੀ ਸਿਫਾਰਸ਼ ਕਰਦੀ ਹੈ ਵੀ ਪੰਦਰਾਂ ਤਰੀਕ ਤੱਕ ਕਣਕ ਬੀਜੋ, ਪੱਚੀ ਤਰੀਕ ਤੱਕ ਬੀਜ ਸਕਦੇ ਹੋ। ਐਵੇਂ ਕਿਸੇ ਦੇ ਮਗਰ ਲੱਗਣ ਦੀ ਲੋੜ ਨਹੀਂ। ਜਿੰਨੀ ਕਣਕ ਰਲਾ ਕੇ ਬੀਜੋਗੇ ਉਨਾ ਜ਼ਿਆਦਾ ਫਾਇਦਾ। ਰਲਾਉਣ ਦਾ ਮਤਲਬ ਭਾਵ ਜਿਹੜੀ ਦਾ ਕੱਦ ਘੱਟ ਆ ਉਹਨੂੰ ਰੱਖੋ ਤੀਹ ਕਿੱਲੋ, ਜਿਹੜੀ ਦਾ ਕੱਦ ਵੱਧ ਆ ਉਹਨੂੰ ਰੱਖੋ ਵੀਹ ਕਿੱਲੋ, ਠੀਕ ਆ। ਜਿਵੇਂ ਅੱਠ ਸੌ ਛੱਬੀ ਦੇ ਵਿੱਚ ਜਾਂ ਤਿੰਨ ਸੌ ਸਤਾਈ ਲੈਣੀ, ਉਹਨਾਂ ਦਾ ਕੱਦ ਬਰਾਬਰ ਜਿਹਾ ਤਾਂ ਉਹ ਬਰਾਬਰ ਬਰਾਬਰ ਬੀਜ ਰੱਖ ਸਕਦੇ ਹੋ। ਅਦਰਵਾਈਜ਼ ਜੇ ਤੁਸੀਂ ਅੱਠ ਸੌ ਛੱਬੀ ਦੇ ਵਿੱਚ ਇੱਕ ਸੌ ਸਤਾਸੀ ਬੀਜਣੀ ਆ, ਠੀਕ ਹੈ, ਤਾਂ ਅੱਠ ਸੌ ਛੱਬੀ ਦਾ ਬੀਜ ਆ ਜਿਹੜਾ ਉਹ ਵੱਧ ਰੱਖੋ, ਇੱਕ ਸੌ ਸਤਾਸੀ ਦਾ ਬੀਜ ਆ ਜਿਹੜਾ ਘੱਟ ਰੱਖੋ। ਇੱਦਾਂ ਕਰਕੇ ਤੇ ਪੀ ਆਈ ਕੰਪਨੀ ਦੀ ਜਾਂ ਕਿਸੇ ਵੀ ਕੰਪਨੀ ਦੀ ਪਾਇਰੋਸਲਫੋਨ ਪਚਾਸੀ ਪਰਸੈਂਟ ਗੁੱਲੀ ਡੰਡੇ ਵਾਲੀ ਦਵਾਈ ਜ਼ਰੂਰ ਕਰ ਦਿਓ ਮਿੱਤਰੋ, ਕਿਉਂਕਿ ਗੁੱਲੀ ਡੰਡੇ ਨੇ ਪੰਜ ਸੱਤ ਮਣ ਤੁਹਾਡੀ ਔਸਤ ਘਟਾ ਦੇਣੀ ਆ। ਹੁਣ ਪੰਦਰਾਂ ਸੋਲਾਂ ਸੌ ਲਾ ਦੁਖਿਆ ਦੁਖਣਾ ਨਹੀਂ, ਜਦੋਂ ਗੁੱਲੀ ਡੰਡਾ ਬਾਅਦ ਦੇ ਵਿੱਚ ਹੋ ਜਾਂਦਾ ਉਦੋਂ ਤੁਹਾਡਾ ਬਹੁਤ ਨੁਕਸਾਨ ਹੁੰਦਾ। ਕਣਕ ਮਸ਼ੀਨਾਂ ਦੀ ਚਾਂਗ ਨਿਕਲੀ ਪਈ ਆ ਜਮਾਂ। ਬਾਕੀ ਮੈਨੂੰ ਕਮੈਂਟ ਜ਼ਰੂਰ ਕਰਿਓ ਬਾਈ ਕੀ ਹਿਸਾਬ ਕਿਤਾਬ ਨਾਲ ਤੁਸੀਂ ਕਿਹੜੇ ਮੈਥਡ ਨਾਲ ਕਣਕ ਬੀਜੀ ਆ, ਵਾਹ ਕੇ ਬੀਜੀ ਆ, ਰੂਟਾਵੇਟਰ ਨਾਲ ਬੀਜੀ ਆ, ਸੁਪਰ ਸੀਡਰ ਨਾਲ ਬੀਜੀ ਆ, ਜ਼ੀਰੋ ਡਰਿਲ ਨਾਲ ਬੀਜੀ ਆ, ਹੈਪੀ ਸੀਡਰ ਨਾਲ ਬੀਜੀ ਆ, ਤੇ ਕਿਹੜੀ ਵੈਰਾਈਟੀ ਬੀਜ ਰਹੇ ਹੋ ਐਤਕੀ, ਕਮੈਂਟ ਜ਼ਰੂਰ ਕਰਿਓ ਬਾਈ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।